ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਰਾਵਣ ਦੇ ਮਾਮੇ ਦੀ ਕੁੜੀ। ਆਂਟੀ ਜੀ, ਰਮਾਇਣ ਵੇਲੇ ਕਿੱਥੇ ਸੀ ਤੁਸੀਂ? ਰਾਵਣ ਦੇ ਘਰ ਵਾਲੀ ਦਾ ਰੋਲ ਮਿਲ ਜਾਂਦਾ ਤੁਹਾਨੂੰ। ਅੱਖ ਮਾਤਾ ਦੀ ਸ਼ਿਕਾਰੀ ਏ ਪੂਰੀ।
ਫੁੱਲ ਮੈਨੂੰ ਕਰਦੀ ਮੰਡੀਰ ਚੋਬਰਾ।
ਉਹ ਮੁੰਡਿਆਂ ਦੇ ਦਿਲਾਂ ਵਿੱਚ ਅੱਗਾਂ ਲਾਉਣੀਆਂ।
ਆਂਟੀ ਜੀ ਐਂਬਰੋ ਸਕੈਚ ਨਾ ਬਣਾਈ ਆ। ਵੇਖੀ ਵੀਰ, ਮਾੜਾ ਜਿਹਾ ਲੰਘ ਜਾਣ ਦੇ ਮੈਨੂੰ। ਆਂਟੀ ਦਾ ਮੂੰਹ ਮੱਝ ਵਰਗਾ ਹੈ। ਆਂਟੀ ਚੈਨ ਦੇ ਦੇ, ਵੇਚ ਕੇ ਕਿਸ਼ਤ ਭਰਨੀ ਆ।
ਨਾ ਲਾ ਨਾ ਲਾ ਮੱਥਾ ਨੀ ਇਹ ਤਾਂ ਖੁੰਡ ਪੁਰਾਣਿਆ।
ਦੰਦਾਂ 'ਚ ਵਿਰਲ, ਅੱਖਾਂ ਵਿੱਚ ਟਿਰ, ਕਿਉਂ ਪੰਗੇ ਲੈਣਾ ਮੇਰੇ ਵੀਰ? ਕਿਉਂ ਮਾਤਾ ਤੋਂ ਤਰਸੂਲ ਖਾਣੇ ਆ ਤੂੰ? ਮਾਤਾ ਨੇ ਇਹਦੀ ਛਾਤੀ 'ਚ ਲੱਤਾਂ ਮਾਰਨੀਆਂ ਨੇ।
ਤੂੰ ਕੀ ਵੈਲ ਸਿਖਾਉਣੇ ਨੀ ਇਹ ਤਾਂ ਵੈਲੀ ਲਾਣਿਆ।
ਮਾਤਾ ਨੇ ਤੀਰ ਮਾਰਨਾ ਮੱਥੇ 'ਚ। ਮਾਤਾ, ਇਹਦੇ ਪਿੱਛੇ ਆਪਣਾ ਸ਼ੇਰ ਪਾ ਦੇ। ਠੁੱਡਿਆਂ ਤੋਂ ਬਿਨਾਂ ਚੁੱਪ ਨਹੀਂ ਹੋਣਾ ਇਹਨੇ ਅੱਜ।
ਮੈਂ ਤਾਂ ਉਸੇ ਵੇਲੇ ਮਰਨਾ, ਤੂੰ ਨਾਲ ਮੇਰੇ ਜੱਟ ਨਹੀਂ ਹੋਣਾ।
ਮੈਂ ਹੁਣੇ ਹੀ ਮਰ ਜਾਨਾ ਭਰਾਵਾ। ਸਾਲਿਆ, ਮਰ ਤਾਂ ਅਸੀਂ ਗਏ ਆ, ਆਪਾਂ ਤੈਨੂੰ ਵੇਖ ਵੇਖ ਮਰਨਾ।
ਜਿਉਂਦੇ ਜੀ ਤਾਂ ਛੱਡ ਨਹੀਂ ਹੋਣਾ, ਹਾਂ ਵੇ ਦਿਲੋਂ ਤੈਨੂੰ ਕੱਢ ਨਹੀਂ ਹੋਣਾ।
ਅਸੀਂ ਤਾਂ ਦੁਨੀਆ ਤੇ ਲੰਗਰ ਖਾਣ ਆਏ ਆ ਤੇ ਪੈਕ ਕਰਾਉਣ ਵਾਲੇ ਸਾਰੀ ਜ਼ਿੰਦਗੀ ਇਹਨਾਂ ਦੀ। ਵੀਰ, ਕੰਮ ਤੇ ਚੱਲਾ ਸੀ, ਹੁਣ ਸੋਚੀ ਜਾਣਾ ਸਾਰਾ ਦਿਨ ਕਿਵੇਂ ਕੱਢਾਂਗਾ। ਐਵੇਂ ਦੀ ਵੀਡੀਓ ਨਾ ਪਾਇਆ ਕਰੋ ਯਾਰ, ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਆ।
ਫਿਰਦਾ ਬੜੇ ਚਿਰਾਂ ਤੋਂ ਟਾਲੀ, ਪੂਰਾ ਸ਼ਹਿਰ ਹੋ ਗਿਆ ਖਾਲੀ।
ਇਹਦਾ ਕੋਈ ਕਸੂਰ ਨਹੀਂ, ਮਾਲ ਪਿੱਛੋਂ ਹੀ ਤੇਜ਼ ਆ। ਇਹਦਾ ਮਤਲਬ ਪ੍ਰੈਗੇ ਹਜੇ ਵੀ ਮਿਲਦੇ ਨੇ।
ਐਤਕੀ ਬੋਲੂਗੀ ਵੀ ਸਾਲੀ ਨੀ ਬਾਕੀ ਬੋਲੇ ਨੀ, ਬੋਲੇ ਨੀ।
ਬੋਲੇ ਨਹੀਂ ਪ੍ਰੈਗਾ, ਬੋਲੇ ਨਹੀਂ ਪ੍ਰੈਗਾ, ਬੋਲੇ ਨਹੀਂ ਸਿਗਨੇਚਰ ਬੋਲੇ।
ਫਿਰਦਾ ਬੜੇ ਚਿਰਾਂ ਤੋਂ ਟਾਲੀ, ਪੂਰਾ ਸ਼ਹਿਰ ਹੋ ਗਿਆ ਖਾਲੀ।
ਮਾਲ ਖਿੜ ਗਿਆ ਲੱਗਦਾ। ਮਾਲ ਹੀ ਬਹੁਤ ਤੇਜ਼ ਆ, ਬੰਦਾ ਕੀ ਕਰੇ ਵਿਚਾਰਾ। ਜਿਹੜੀ ਵੜਦਾ ਰੌਲਾ, ਉਹ ਤਾਂ ਪੈਰਾਂ ਨਾਲ ਮਿੱਧ ਦਿੱਤੀ ਪਤੰਦਰ ਨੇ। ਹਟੀ ਨਾ ਬਾਈ, ਜਿੰਨਾ ਚਿਰ ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਬਾਈ ਚੱਕ ਕੇ ਨਹੀਂ ਲੈ ਜਾਂਦਾ। ਪਤੰਦਰ ਮਾਲ ਪਤਾ ਨਹੀਂ ਕਿਹੜਾ ਖਾਂਦਾ ਏ। ਬਾਈ, ਇੱਕ ਜਗ੍ਹਾ ਬੈਠ ਕੇ ਦੱਸ, ਤੈਨੂੰ ਕਿਹੜੀ ਬਿਮਾਰੀ ਹੈ, ਕਿੱਥੇ ਲੜਦਾ ਕੀੜਾ? ਮਾਂ ਭੈਣ ਇੱਕ ਕਰਤੀ ਬਤਾਊਂ ਦੀ। ਹਟੀ ਨਾ ਮੇਰਾ ਵੀਰ, ਜਦ ਤੱਕ ਪੰਚਾਇਤ ਰਾਸ਼ਨ ਕਾਰਡ ਨਹੀਂ ਕੱਟਦੀ ਤੇਰਾ।
ਵਾਹਿ ਖਾਲਸਾ, ਵਾਹਿਗੁਰੂ ਫਤਿਹ।
ਕਰੋ ਹੁਣ ਭੋਗ ਦੀ ਤਿਆਰੀ। ਬਾਬੇ ਦੀਆਂ ਡਿਸਕਾਂ ਦਿਖਾਉਣ ਹੁਣ ਮਲੇਰਕੋਟਲੇ ਜਾਓ। ਭੋਗ ਕਦੋਂ ਆ ਵੀਰ, ਦੱਸਦੀ ਮਾੜਾ ਜਿਹਾ। ਹੁਣ ਬਾਪੂ ਦੀ ਚੁੱਕ ਕੌਣ ਕੱਢੂਗਾ? ਸ਼ੇਰ ਘੱਟ ਜੰਗਲੀ ਸੂਰ ਜ਼ਿਆਦਾ ਲੱਗਦਾ ਨੇ। ਸ਼ੇਰ ਨਹੀਂ, ਇਹ ਲੰਬੇ ਮੂੰਹ ਵਾਲੀ ਚੁਕੰਦਰ ਬਣਾਈ ਆ ਵੀਰ ਨੇ।
ਬੜੀ ਬੇਤਾਬ ਹੈ ਦੁਨੀਆ ਤੇਰੀ।
ਸ਼ੇਰ ਟੁੱਟਾ ਅਜੇ ਨਸ਼ਾ ਨਹੀਂ ਮਿਲਿਆ ਲੱਗਦਾ। ਸ਼ੇਰ ਦਿਹਾੜੀ ਲਾ ਕੇ ਆਇਆ ਲੱਗਦਾ।
ਟੈਂਪੂ ਰੀਸਾਂ ਕਰਦੇ ਨੇ ਤੇਰੇ ਯਾਰ।
ਘਰ ਦੇ ਇਹਦੇ ਹਲਦੀ ਲੱਭੀ ਜਾਂਦੇ ਆ। ਲੱਗਦਾ ਕਿਸੇ ਨੇ ਇਹਦੇ ਦੰਦ ਸਿੱਧੇ ਕੀਤੇ ਨੇ।
ਫੋਰ ਬਾਈ ਫੋਰ ਦੀਆਂ ਕਰਨ ਪੜਾਕੇ ਰੀਸਾਂ ਨੇ ਤੇਰੇ ਯਾਰ ਫੋਰ ਬਾਈ ਫੋਰ ਦੀਆਂ।
ਇਹ ਤਾਂ ਕੈਂਚੀ ਸਾਈਕਲ ਦਾ ਫੋਰ ਬਾਈ ਫੋਰ ਆ। ਐਨੀਆਂ ਸੱਟਾਂ ਨਾਲ ਬਾਈ ਤੂੰ ਮਰਿਆ ਨਹੀਂ ਲੱਗਦਾ, ਕੁਝ ਤਾਂ ਖਾਸ ਆ ਤੇਰੇ 'ਚ।
ਜਦੋਂ ਮੈਂ ਕਿਤੇ ਜਾਣ ਦਾ ਮਨ ਬਣਿਆ ਹੁੰਦਾ ਨਾ, ਉਹਦਾ ਕੀ ਹੁੰਦਾ ਆ, ਮੀਂਹ ਆ ਜਾਂਦਾ ਆ। ਮੇਰੀ ਮੇਰੀ ਕਿਸਮਤ ਹੀ ਮਾੜੀ ਆ।
ਤੇ ਕਿਸ਼ਤ ਨਹੀਂ, ਕਿਸਮਤ ਮਾੜੀ ਭਰਾ, ਪੰਜਾਬੀ ਸਹੀ ਕਰ। ਵੇ ਜ਼ਾਲਮਾ, ਨਾ ਜਾਇਆ ਕਰ ਕਿਤੇ। ਕਿਸਮਤ ਨਹੀਂ ਮਾੜੀ, ਤੂੰ ਲਾਹਨਤੀ ਆ। ਆਹੋ ਬਹਾਨੇ ਨਾ ਲੱਭ, ਸਿੱਧਾ ਹੋ ਕੇ ਕੰਮ ਤੇ ਜਾ।
ਚੰਨ ਕੋਲ ਹੁੰਦੇ ਤੂੰ ਚੰਨਾ ਕਿਹੜੇ ਚੰਨ ਉੱਤੇ ਘਰ ਪਾ ਲਿਆ, ਪਾ ਲਿਆ ਸੁਪਨੇ ਚ।
ਆਹੀ ਕੰਧ ਡਿੱਗਣੀ ਇੱਕ ਦਿਨ ਤੇਰੇ, ਡੇਲੀ ਰੀਲ ਬਣਾਉਂਦਾ ਸਿਆਪਾ ਖਤਮ। ਮਾਹੀ ਸ਼ਰਮਾ ਨੂੰ ਵੀ ਮਾਤ ਪਾਉਂਦੀ ਆ ਇਹ।
ਧੋਖਾ ਖਾ ਲਿਆ, ਖਾ ਲਿਆ, ਤੇਰੀ ਦਿੱਤੀ ਮੁੰਦੀ ਨਿਸ਼ਾਨੀ ਨੂੰ ਕਦੇ ਲਾ ਲਿਆ।
ਅਸੀਂ ਬੱਕਰਾ ਖਾ ਲਿਆ। ਮੰਮੀ ਇਹਦੀ ਪੋਚਾ ਲੱਭਦੀ ਫਿਰਦੀ ਐ, ਇਹ ਸੁੰਘ ਸੁੰਘ ਦੇਖੀ ਜਾਂਦੀ। ਦੇਵਤਾ ਗੁੱਸੇ ਵਿੱਚ ਆ, ਸ਼ਰਾਪ ਨਾ ਲੈ ਲਵੀਂ। ਦੇਵਤਾ ਤਪਿਆ ਪਿਆ ਵਾ ਤੇਰਾ। ਇਹ ਜੁੱਤੀਆਂ ਖਾ ਕੇ ਹਟੂ ਹੁਣ। ਦੇਵਤਾ ਤੇਰਾ ਤਿਆਰ ਬੈਠਾ ਗਾਲ ਕੱਢਣ ਨੂੰ। ਦੇਵਤਾ ਕ੍ਰੋਧ ਵਿੱਚ ਬੈਠਾ ਤੇਰਾ, ਵੱਧ ਕਰ ਦੇਣਾ ਉਹਨੇ। ਮਸਾਂ ਹੀ ਕੰਟਰੋਲ ਕੀਤਾ ਦੇਵਤੇ ਤੇਰੇ ਨੇ, ਦੋ ਵਾਰ ਗਾਲ ਬੁੱਲਾਂ ਤੋਂ ਮੁੜ ਕੇ ਲੰਘ ਗਈ। ਮੈਂ ਵੇਟ ਕਰਦਾ ਰਹਿ ਗਿਆ ਕਦੋਂ ਗਾਲ ਕੱਢੂਗਾ।
ਇਹਦੇ ਹੱਦਾਂ ਮੇਰੇ ਹੱਬੀ ਹੈ।
ਭੋਗ ਵਾਸਤੇ ਜਿਹੜੀ ਫੋਟੋ ਬਣਾਈ ਹੈ, ਮੈਨੂੰ ਪਹਿਲਾਂ ਉਹੀ ਲੱਗੀ ਸੀ। ਨਾਲ ਦੇਸੀ ਘਿਓ ਵੀ ਦੇ ਦੇਣਾ ਸੀ ਥੋੜਾ ਸਾ।
ਨਹੀਂ ਤੇ ਮੈਂ ਕੁਝ ਵੀ ਨਹੀਂ ਸੀ। ਜੇ ਮੇਰੇ ਪਾਪਾ ਤੇ ਹੱਬੀ ਮੈਨੂੰ ਸਪੋਰਟ ਨਾ ਕਰਦੀ, ਮੈਂ ਇੱਥੇ ਨਹੀਂ ਪਹੁੰਚ ਪਾਣਾ ਸੀ।
ਚੰਨ ਤੇ ਪਹੁੰਚ ਗਈ ਲੱਗਦਾ। ਬਸ ਕਰ ਪਗਲੀ, ਰੁਲਾਏਗੀ ਕਿਆ। ਨੈਣਾ ਦੇਵੀ ਵਾਲੀ ਚੜ੍ਹਾਈ ਚੜ੍ਹ ਗਈ ਲੱਗਦਾ। ਮਿਰਗੀ ਪੈ ਗਈ, ਚੱਪਲ ਸੰਘਾਓ ਇਹਨੂੰ। ਨੱਚੀ ਇਹ ਜਾਂਦਾ, ਸ਼ਰਮ ਮੈਨੂੰ ਆ ਰਹੀ ਆ। ਮਾਲ ਜ਼ਿਆਦਾ ਖਾਦਾ ਲੱਗਦਾ ਏ।
ਇਸ ਬਿਮਾਰੀ ਦਾ ਨਾਮ ਦੱਸਣ ਵਾਲੇ ਨੂੰ ਪੰਜ ਹਜ਼ਾਰ ਇਨਾਮ। ਇਹ ਕੈਮੀਕਲ ਰਿਐਕਸ਼ਨ ਆ। ਵੀਰੇ, ਦੇਸੀ ਦਵਾਈ ਖਾ ਕੇ ਵੇਖ, ਕੀ ਪਤਾ ਫਰਕ ਲੱਗ ਜੇ।
ਗੱਗੂ ਕਿਸੇ ਤੋਂ ਚੋਰੀਓਂ ਤੋੜ ਲਿਆਉਂਦਾ ਸੀ ਕੱਦੂ, ਆ ਕੇ ਦੁਕਾਨ ਤੇ ਵੇਚ ਦਿੰਦਾ ਸੀ ਕੱਦੂ।
ਕਿਹੜੀਆਂ ਗੋਲੀਆਂ ਖਾਂਦਾ ਵੀਰ? ਬਾਈ, ਦੌਰਾ ਰਾਤ ਵੇਲੇ ਵੀ ਪੈ ਜਾਂਦਾ ਕਿ?
ਤੇਰੀ ਛਿੱਤਰ ਪਰੇਡ ਕਰਨਗੇ, ਫੇਰ ਤੁਹਾਡੇ ਘਰੇ ਲਾਂਭਾ ਲੈ ਕੇ ਜਾਊਂ।
ਵੀਰ ਗੁਰਪ੍ਰੀਤ ਮਿੰਟੂ ਨੂੰ ਬੇਨਤੀ ਹੈ, ਇਹਨੂੰ ਮਨੁੱਖਤਾ ਦੀ ਸੇਵਾ 'ਚ ਘਰ ਲੈ ਕੇ ਜਾਣ। ਮੈਨੂੰ ਲੱਗਦਾ ਇਹ ਵੀਰ ਸੱਚੀ ਦਿਮਾਗ ਤੋਂ ਪਰੇਸ਼ਾਨ ਹੋ ਗਿਆ। ਲੋਕਾਂ ਦੀ ਕਿਸਮਤ ਸੌਂਦੀ ਆ, ਸਾਡੀ ਤਾਂ ਸ਼ਹੀਦ ਹੋ ਗਈ। ਮੁੰਡਿਆਂ ਦੇ ਦੁੱਖ ਦਰਦ ਪੀੜਾ ਦੀ ਵਜ੍ਹਾ। ਵੀਰੇ, ਤੈਨੂੰ ਲੱਖ ਲੱਖ ਮੁਬਾਰਕਾਂ ਤੇ ਸਾਨੂੰ ਲਾਹਨਤਾਂ। ਸਲਫਾਸ ਲੈਣ ਲਈ ਸੰਪਰਕ ਕਰੋ। ਤੁਹਾਡੀ ਭੈਣ ਨੂੰ ਹੁਣ ਤੇ ਮੈਨੂੰ ਮਰਨਾ ਚਾਹੀਦਾ। ਮੇਰੇ ਵਾਲੀ ਪਤਾ ਨਹੀਂ ਕਿਹੜੇ ਲੰਗਰ 'ਚ ਬੈਠੀ ਪ੍ਰਸ਼ਾਦੇ ਛਕਦੀ ਹੋਣੀ।
ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਤਿ ਸ੍ਰੀ ਅਕਾਲ।
ਜੱਗਾ ਬੌਸ ਨਾ ਨਾ ਠੱਗਾ ਬੌਸ। ਕੈਪਰੀ ਦਾ ਨਾਲਾ ਵੀ ਲਮਕਣਾ ਚਾਹੀਦਾ ਸੀ ਬਾਈ।
ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ ਤੇ ਸਾਡੀ ਫੇਰ ਕਿਸਾਨ ਭਰਾਵਾਂ ਅੱਗੇ ਉਹੀ ਬੇਨਤੀ ਆ,
ਚਾਚਾ, ਜੱਗਾ ਬੌਸ ਰਗੜਦਾ, ਕੀ ਗੱਲ? ਬਾਈ, ਹੱਲਾਂ ਤੇ ਬਹਿ ਕੇ ਰੋਟੀ ਵੀ ਖਾਓ।
ਕਿਉਂਕਿ ਸਾਡੇ ਕੋਲੇ ਐਡਵਾਂਸ ਦੇ ਵਿੱਚ ਦੋ ਦੋ ਤਿੰਨ ਤਿੰਨ ਸਾਲਾਂ ਦੀਆਂ ਬੁਕਿੰਗਾਂ ਹੋਈਆਂ ਪਈਆਂ ਨੇ।
ਗਰੀਬਾਂ ਦਾ ਜੱਗਾ ਬੌਸ।
ਤੇਰੇ ਨੂੰ ਫੁੱਲ ਵਿੱਚ ਯਾਰ ਤੇਰੇ ਨੂੰ।
ਲੱਗਦਾ ਕਬਜ਼ ਦਾ ਜ਼ਿਆਦਾ ਜ਼ੋਰ ਪੈ ਗਿਆ। ਇਹਦਾ ਡਾਂਸ ਵੇਟੀਐਲਰ ਦੀ ਆਖਰੀ ਸਟੇਜ ਤੇ ਆ।
ਇੱਕ ਹੀ ਗੇੜੀ ਮਾਰੀ,
ਪਿਸ਼ਾਬ ਦਾ ਤਾਂ ਪਤਾ ਨਹੀਂ, ਆਂਦਰਾਂ ਜ਼ਰੂਰ ਬਾਹਰ ਆ ਜਾਣੀਆਂ। ਲੱਗਦਾ ਇਹ ਬੰਦਾ ਮਾਈਕਲ ਜੈਕਸਨ ਦਾ ਉਸਤਾਦ ਏ।
ਇੱਕ ਹੀ ਗੇੜੀ ਮਾਰੀ, ਖੜ ਖੜ ਤੱਕਦੇ ਫਿਰੇ ਕਵਾਰੀ, ਪਿੰਡ ਵਿੱਚ ਯਾਰ ਤੇਰੇ ਨੂੰ।
ਪਤਾ ਨਹੀਂ ਸਾਲਾ ਖੁਸ਼ ਹੋ ਕੇ ਨੱਚ ਰਿਹਾ ਜਾਂ ਦੁਖੀ ਹੋ ਕੇ।
ਜੱਟ ਨੇ ਲਿਆਉਣੀ ਟਾਟਾ ਦੀ ਗੱਡੀ ਦੇ ਦਸ ਟਾਇਰ ਨਹੀਂ।
ਤੈਨੂੰ ਉਸੇ ਗੱਡੀ ਥੱਲੇ ਦੇ ਕੇ ਮਾਰਨਾ ਕੰਜਰਾ। ਕਿਸੇ ਟਾਈਮ ਉਸਤਾਦ ਦੀ ਪੂੜੀ ਚੜਾਈ ਸੀ।
ਜੱਟ ਨੇ ਲਿਆਉਣੀ ਉਹ ਗੱਡੀ ਦੇ ਦਸ ਟਾਇਰ ਨਹੀਂ ਬਿੱਲੋ।
ਫੇਰ ਤਾਂ ਉਸਤਾਦ ਜੀ ਸਾਨੂੰ ਦੋ ਕੈਪਸੂਲ ਖਾਣੇ ਪੈਣੇ ਪੰਜਾਬ ਦੇ, ਦਸ ਟਾਰੀ ਲੈ ਆਏ ਤੇ।
मेरे भाई, जी जान लगा दे कमाने में, क्योंकि पैसा बहुत जरूरी है ये जमाने में।
कैमरा की तरफ देख के बोल, दम है तो सामने देख के बात कर। भाई, मैं इधर हूँ। भाई जी, जीन जान लगा दे सीधा देखने में, सीधा देखना बहुत जरूरी है जमाने में।
Work from home. Side please, side. Ninety plus missed call D J operator. Ambulance driver, ਨਾ ਨਾ, ਮਿਊਨਸੀਪੈਲਿਟੀ ਵਰਕਰ। जलने वाले बोलेंगे editing hub. Very dangerous driving. ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਹੋਈ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰ ਦਿਓ ਤੇ comment ਕਰਕੇ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ ਤੇ ਆਪਣਾ ਨਾਮ ਜ਼ਰੂਰ ਲਿਖਿਓ। ਬਾਕੀ ਮਿਲਦੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.